ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਜੋ Kudrati kheti ਆ, ਇਹ ਆਪਣੇ ਬਜ਼ੁਰਗਾਂ ਦੀ ਖੇਤੀ ਆ ਤੇ ਇਹਦੇ ਵਿੱਚ ਪਾਣੀ ਦੀ ਬੱਚਤ, ਹੋਰ ਜਿਹੜੇ ਕੁਦਰਤੀ ਸਰੋਤ ਨੇ ਉਹਨਾਂ ਨੂੰ ਕਿਵੇਂ ਬਚਾਇਆ ਜਾਂਦਾ ਸੀ, ਉਹਨਾਂ ਨਾਲ ਸੰਬੰਧਿਤ ਆ, ਕਿਉਂਕਿ ਇਹਦੇ ਵਿੱਚ ਜੋ ਆਧੁਨਿਕ ਖੇਤੀ ਆ ਉਹਦੇ ਨਾਲ ਕਾਫੀ ਵੱਖਰਾਪਨ ਆ। ਆਪਾਂ ਜਿਹੜੀ ਅੱਜ ਫਸਲ ਦੀ ਗੱਲ ਕਰਨ ਲੱਗੇ ਹਾਂ, ਇਹ ਮੱਕੀ ਅਤੇ ਲੋਬੀਆ। ਪਹਿਲਾਂ ਇਹਦੀ ਆਪਾਂ ਨੇ ਸੁੱਕੀ ਗੁਡਾਈ ਕੀਤੀ ਸੀ, ਫਿਰ ਹੁਣ ਇਹਨੂੰ ਪਾਣੀ ਲਾਇਆ ਗਿਆ ਤੇ ਹੁਣ ਇਹਦੀ ਬੱਤਰ ਵਾਲੀ ਗੁਡਾਈ ਆ। ਅੱਗੇ ਜਦੋਂ ਬਰਸਾਤ ਹੋਊ ਤਾਂ ਆਪਣੇ ਕੋਲ ਉਹ ਟੂਲ ਵੀ ਨੇ, ਆਪਾਂ ਗਿੱਲੀ ਮਿੱਟੀ ਨੂੰ ਵੀ ਗੁੱਡ ਸਕਦੇ ਹਾਂ। ਸੋ ਆਪਾਂ ਆਹ ਦੇਖੋ ਹੁਣ ਇਹ ਜਿਹੜੀ ਤਰਫਾਲੀ ਆ, ਇਹਦੇ ਨਾਲ ਆਪਾਂ ਨੂੰ ਗੁਡਾਈ ਦਾ ਇਹ ਲਾਭ ਹੁੰਦਾ ਵੀ ਇੱਕ ਤਾਂ ਨਦੀਨ ਨਹੀਂ ਹੋਣਾ, ਦੂਜਾ ਕਿਉਂਕਿ ਹੁਣ ਗਰਮੀ ਬਹੁਤ ਜ਼ਿਆਦਾ ਤੇ ਇਹਦੇ ਨਾਲ ਗਿੱਲ ਟਿਕੀ ਰਹਿੰਦੀ ਆ, ਤੇ ਜਦੋਂ ਗਿੱਲ ਟਿਕੀ ਰਹਿਣੀ ਆ ਤਾਂ ਆਪਾਂ ਪਾਣੀ ਦੀ ਬੱਚਤ ਵੀ ਕਰਾਂਗੇ ਤੇ ਫਸਲ ਨੂੰ ਵੀ ਜ਼ਿਆਦਾ ਖੁਰਾਕ ਮਿਲਦੀ ਆ। ਇਹ ਜੜ੍ਹਾਂ ਨੂੰ ਆਕਸੀਜਨ ਵੱਧ ਮਿਲੂ ਤੇ ਸੂਖਮ ਜੀਵ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਦਾ ਵਾਧਾ ਹੁੰਦਾ, ਤੇ ਜਿਹੜਾ ਫਸਲ ਆ ਉਹਨੂੰ ਬਿਮਾਰੀਆਂ ਨਾਲ ਟੱਕਰ ਲੈਣ ਦੀ ਫਸਲ ਦੀ ਤਾਕਤ ਵੱਧਦੀ ਹੈ ਤੇ ਕਾਫੀ ਜਾਣੀ ਇੱਕ ਗੁਣਕਾਰੀ ਉਹ ਚੀਜ਼ ਸੀਗੀ। ਤੇ ਆਪਣੇ ਬਜ਼ੁਰਗ ਗੁਡਾਈ ਤੇ ਬਹੁਤ ਜ਼ਿਆਦਾ ਜ਼ੋਰ ਦਿੰਦੇ ਸਨ। ਉਹ ਜਾਣੀ ਜਿੰਨਾ ਫਸਲਾਂ ਨੂੰ ਗੁੱਡਦੇ ਸਨ, ਹੁਣ ਆਪਾਂ ਉਹਨਾਂ ਨੂੰ ਨਹੀਂ ਗੁੱਡਦੇ। ਆਪਾਂ ਹੁਣ ਜਿਹੜੀ ਖੇਤੀ ਆ ਆਪਾਂ ਪਾਣੀ ਆਧਾਰ ਤੇ ਕਰਨ ਲੱਗ ਗਏ। ਕਿਸਾਨ ਵੀਰੋ, ਇੱਕ ਬਜ਼ੁਰਗ ਦੀ ਗੱਲ ਪੁਰਾਣੀ ਆ, ਮਤਲਬ 5-7 ਸਾਲ ਪਹਿਲਾਂ ਦੀ ਗੱਲ ਹੈ, ਤੇ ਉਹ ਗੱਲਾਂ ਗੱਲਾਂ 'ਚ ਕਹਿੰਦਾ ਜੀ ਰਾਤ ਲਾਈਟ ਇੰਨੀ ਆਈ ਵੀ ਡੱਡੂ ਬੁਲਾਤੇ। ਆਪਾਂ ਨੇ ਉਸ ਤਰੀਕੇ ਨਾਲ ਤਾਂ ਨਹੀਂ ਪਾਣੀ ਲਾਇਆ, ਆਪਾਂ ਤਾਂ ਹਲਕਾ ਜਿਹਾ ਪਾਣੀ ਲਾਉਂਦੇ ਹੁੰਦੇ ਹਾਂ, ਛੋਟੀ ਜਿਹੀ ਕਿਆਰੀ ਬਣਾਉਂਦੇ ਹਾਂ, ਥੋੜ੍ਹਾ ਜਿਹਾ ਪਾਣੀ ਛੱਡਦੇ ਹਾਂ ਵੀ ਉਹ ਭਰ ਜਾਵੇ ਤੇ ਬੰਦ ਕਰ ਦਈਏ। ਇਹ ਨਹੀਂ ਹੈਗਾ ਵੀ ਡੱਡੂ ਬੁਲਾਉਣੇ ਵਾਲਾ ਪਾਣੀ ਲਾਇਆ ਜਾਵੇ। ਤੇ ਡੱਡੂ ਜੋ ਬੁਲਾਏ ਜਾਣ ਦੀ ਗੱਲ ਕੀਤੀ ਨੇ, ਡੱਡੂ ਕਿਉਂ ਬੋਲਦੇ ਸਨ? ਪੁਰਾਣੇ ਸਮਿਆਂ ਵਿੱਚ ਟੋਭਿਆਂ ਦਾ ਪਾਣੀ ਗਰਮੀ 'ਚ ਸੁੱਕ ਜਾਂਦਾ ਸੀਗਾ। ਜਦੋਂ ਸੁੱਕਣ ਦੇ ਨੇੜੇ ਪਹੁੰਚਦਾ ਸੀ ਤਾਂ ਜਿਹੜੇ ਵਿੱਚ ਮਿੱਟੀ ਦੇ ਪਾਣੀ ਦੇ ਟੋਭੇ ਦੇ ਵਿੱਚ ਡੱਡੂ ਰਹਿੰਦੇ ਸਨ, ਉਹ ਮਿੱਟੀ 'ਚ ਵੜ ਜਾਂਦੇ ਸਨ। ਤੇ ਜਦੋਂ ਬਰਸਾਤਾਂ ਨਾਲ ਟੋਭੇ ਨੇ ਭਰਨਾ, 2 ਦਿਨ 3 ਦਿਨ ਮੀਂਹ ਪੈਣਾ, ਤਾਂ ਉਹ ਡੱਡੂਆਂ ਨੇ ਬਾਹਰ ਨਿਕਲਣਾ ਗਾਰੇ 'ਚੋਂ, ਤੇ ਪੀਲੇ ਰੰਗ ਦੇ ਹੁੰਦੇ ਸਨ ਤੇ ਟੋਭੇ ਤੇ ਆਲੇ ਦੁਆਲੇ ਬੜੀ ਰੌਣਕ ਲੱਗੀ ਹੋਣੀ, ਉਹਨਾਂ ਨੇ ਟਰੈਂ ਟਰੈਂ ਕਰਨਾ ਤੇ ਸਵੇਰੇ ਬੜਾ ਜਾਣੀ ਪੂਰਾ ਰੌਲਾ ਪੈਂਦਾ ਹੁੰਦਾ ਸੀਗਾ। ਉਸ ਸਮੇਂ ਜਾਣੀ ਇਹ ਕਹਾਵਤ ਸੀਗੀ ਵੀ ਡੱਡੂ ਬੁਲਾਤੇ ਮੀਂਹ ਨੇ। ਪਰ ਹੁਣ ਡੱਡੂ ਨਾ ਖੇਤਾਂ 'ਚ ਬੋਲਦੇ ਨੇ, ਨਾ ਮੀਂਹ ਵੀ ਟੋਭੇ 'ਤੇ ਬੋਲਦੇ ਨੇ, ਕੋਈ ਟੋਭਾ ਕਦੇ ਸੁੱਕਿਆ ਹੀ ਨਹੀਂ ਗਾ। ਪਿੰਡਾਂ 'ਚ ਪਾਣੀ ਦੀਆਂ ਟੈਂਕੀਆਂ ਨੇ, ਉਹ ਸਾਰਾ ਦਿਨ ਚੱਲੀ ਜਾਂਦੇ ਨੇ, ਜਦੋਂ ਜ਼ਰੂਰਤ ਪੈਂਦੀ ਆ ਕਿਸੇ ਨੇ ਬੰਦ ਕਰਤੀ ਨਾ ਕਰਤੀ, ਜਾਣੀ ਟੋਭਾ ਹਰੇਕ ਪਿੰਡ ਦਾ ਹੀ ਮੈਨੂੰ ਲੱਗਦਾ ਓਵਰਫਲੋ ਰਹਿੰਦਾ। ਤੇ ਖੇਤਾਂ ਵਿੱਚ ਵੀ ਪਾਣੀ ਦੀ ਕਮੀ ਨਹੀਂ, ਪਰ ਹੁਣ ਡੱਡੂ ਬੋਲਣ ਦੀ ਰਸਮ ਤਾਂ ਪੁਰਾਣੇ ਬਜ਼ੁਰਗਾਂ ਨਾਲ ਚਲੀ ਗਈ, ਜਦੋਂ ਡੱਡੂ ਬੋਲਦੇ ਸਨ, ਬਰਸਾਤਾਂ ਹੁੰਦੀਆਂ ਸਨ ਤੇ ਹਰੇਕ ਜੀਵ ਖੁਸ਼ੀ ਮਨਾਉਂਦਾ ਸੀ। ਸੋ ਜੋ ਇਹ ਤਰੀਕਾ ਆਪਣਾ, ਜਿੰਨੀ ਆਪਾਂ ਇਹਦੀ ਗੁਡਾਈ ਕਰਾਂਗੇ, ਪਾਣੀ ਘੱਟ ਮੰਗੂਗੀ ਤੇ ਆਪਾਂ ਇਹਦੇ ਵਿੱਚ ਪਾਣੀ ਬੱਚਤ ਕਰਨ 'ਚ ਸਫਲ ਹੋ ਜਾਂਗੇ ਤੇ ਜਿਹੜਾ ਫਲ ਹੋਊ ਉਹ ਵੀ ਵਧੀਆ ਹੋਊਗਾ। ਤੇ ਜਦੋਂ ਫਲ ਵਧੀਆ ਹੋਊ ਤਾਂ, ਕਿਉਂਕਿ ਜਿਹੜੀ ਗੁਡਾਈ ਕਰਨੀ ਆ ਉਹਦੇ ਨਾਲ ਉਹਦਾ ਸਵਾਦ 'ਚ ਹੀ ਫਰਕ ਆਉਂਦਾ ਤੇ ਸਵਾਦ ਵਿੱਚ ਜੋ ਵੀ ਚੀਜ਼ ਆ ਉਹਦਾ ਸਵਾਦ ਪੂਰਾ ਬਣਦਾ। ਤੇ ਇਹ ਨਾ ਜੋ ਟੂਲ ਹੈ, ਹੁਣ ਇਹ ਤਰਫਾਲੀ ਨਾਲ ਮੈਂ ਬੈਕ ਸਾਈਡ ਨੂੰ ਤੁਰ ਰਿਹਾ, ਇਹਦਾ ਖਾਸ ਫਾਇਦਾ ਵੀ ਆਪਣੇ ਜਿਹੜੇ ਸਰੀਰ ਦੇ ਅੰਗ ਨੇ, ਜਿਵੇਂ ਲੱਤਾਂ ਨੇ ਆਪਣੀਆਂ, ਪਿੱਛੇ ਨੂੰ ਆਪਾਂ ਬਹੁਤ ਘੱਟ ਤੁਰਦੇ ਹਾਂ, ਤੁਰਦੇ ਨਹੀਂ ਹੈਗੇ। ਇਸ ਤਰ੍ਹਾਂ ਤੁਰਨ ਨਾਲ ਤੁਹਾਡੀ ਇੱਕ ਬੈਕ ਸਾਈਡ ਦੀ ਐਕਸਰਸਾਈਜ਼ ਹੁੰਦੀ ਹੈ, ਜਿਹੜੇ ਮਸਲ ਤੁਸੀਂ ਨਹੀਂ ਵਰਤੋਂ 'ਚ ਲਿਆਉਂਦੇ ਉਹ ਵੀ ਵਰਤੋਂ 'ਚ ਆ ਰਹੇ ਨੇ। ਸਰੀਰ ਨੂੰ ਫਾਇਦਾ ਹੋ ਰਿਹਾ, ਕਸਰਤ ਹੋ ਰਹੀ ਹੈ ਤੇ ਖੇਤ ਨੂੰ ਫਾਇਦਾ ਹੋ ਰਿਹਾ, ਨਦੀਨ ਨਹੀਂ ਹੋਣਗੇ। ਤੇ ਜਦੋਂ ਨਦੀਨ ਨਹੀਂ ਹੋਣਗੇ ਤਾਂ ਫਸਲ ਨੂੰ ਜ਼ਿਆਦਾ ਖੁਰਾਕ ਮਿਲੂ ਤੇ ਗਿੱਲ ਟਿਕੀ ਰਹੂ। ਆਪਾਂ ਨੇ ਗੱਲ ਕੀਤੀ ਸੀ ਵੀ ਇਹ ਉਹ ਤਕਨੀਕਾਂ ਤੱਕ ਆਪਾਂ ਪਹੁੰਚ ਰਹੇ ਹਾਂ ਜਿਹਦੇ ਵਿੱਚ ਫਸਲ ਪਹਿਲਾਂ ਉੱਗਿਆ ਕਰੂ, ਨਦੀਨ ਬਾਅਦ ਵਿੱਚ। ਜਿਵੇਂ ਹੁਣ ਆਪਾਂ ਉਰੇ ਦੇ ਬਰੀਕੀ ਨਾਲ ਦੇਖਣਾ ਤਾਂ ਹੈ ਨਹੀਂ ਵੀ ਕੈਮਰੇ ਵੀ ਨਹੀਂ ਚੱਕਣੇ, ਪਰ ਨਦੀਨ ਬਰੀਕ ਬਰੀਕ ਉੱਗ ਰਹੇ ਨੇ ਤੇ ਫਸਲ ਵੱਡੀ ਹੈ। ਜੇ ਆਪਾਂ ਗੁਡਾਈ ਨਹੀਂ ਵੀ ਕਰਦੇ ਤਾਂ ਵੀ ਉਹ ਨਦੀਨ ਫਸਲ ਨੂੰ ਨਹੀਂ ਮਾਰ ਸਕਣਗੇ। ਤੇ ਜਦੋਂ ਨਦੀਨ ਛੋਟਾ ਹੋਊ, ਫਸਲ ਵੱਡੀ ਹੋਊ, ਤਾਂ ਵੱਡੀ ਫਸਲ ਛੋਟੀ ਨੂੰ ਮਾਰਦੀ ਹੈ। ਇਸ ਤਰ੍ਹਾਂ ਆਪਾਂ Kudrati kheti ਵਿੱਚ ਕੁਦਰਤ ਨੂੰ ਸਮਝੀਏ, ਬਰੀਕੀਆਂ ਨੂੰ ਸਮਝੀਏ ਤੇ ਮਿੱਟੀ ਨਾਲ ਜੁੜੀਏ। ਸੋ ਇਸ ਤਰ੍ਹਾਂ ਆਪਾਂ ਇਹ ਖੇਤੀ ਨੂੰ ਲਾਭਕਾਰੀ ਬਣਾ ਕੇ ਇੱਕ ਸਿਹਤਮੰਦ ਖੇਤੀ, ਸਿਹਤਮੰਦ ਮਿੱਟੀ। ਤੇ ਇੱਕ ਹੁਣ ਦੇਖੋ ਆਪਾਂ ਇਹ ਇੱਕ ਜਗ੍ਹਾ ਦੀ ਵਹਾਈ ਨਹੀਂ ਕੀਤੀ। ਜਦੋਂ ਆਪਣੇ ਕੋਲ ਟਾਈਮ ਹੈ ਆਪਾਂ ਗੁਡਾਈ ਕਰੀਏ, ਨਾਲ ਤਾਂ ਵਹਾਈ ਵਾਲਾ ਕੰਮ ਪੂਰਾ ਹੋ ਗਿਆ। ਤੇ ਜਦੋਂ ਆ ਜਿਹੜਾ ਨਦੀਨ ਕੰਟਰੋਲ ਹੋ ਗਿਆ, ਪਾਣੀ ਦੀ ਬੱਚਤ ਹੋ ਗਈ, ਤਾਂ ਇਹਦੇ ਫਾਇਦੇ ਹੀ ਫਾਇਦੇ ਨੇ। ਪਰ ਆਪਣੀ ਜੋ ਹੁਣ ਮਾਡਰਨ ਖੇਤੀ ਆ ਤੇ ਗੁਡਾਈ ਤਕਰੀਬਨ ਲੁਪਤ ਹੋ ਗਈ, ਕਿਉਂਕਿ ਜਿਹੜੇ ਸਾਡੇ ਕੋਲ ਗੁਡਾਈ ਵਾਲੇ ਟੂਲ ਨਹੀਂ ਹੈਗੇ ਤੇ ਬਾਕੀ ਜਿਹੜੇ ਗੁਡਾਈ ਮਹਿੰਗੀ ਵੀ ਪੈਣ ਲੱਗ ਗਈ, ਕਿਉਂਕਿ ਇੱਕ ਦਿਹਾੜੀਆ ਕਾਫੀ ਮਹਿੰਗਾ ਪੈਂਦਾ। ਪਰ ਜਿਹੜੇ ਕਿਸਾਨ Kudrati kheti ਖੁਦ ਕਰਦੇ ਨੇ, ਉਹਨਾਂ ਨੂੰ ਆਪਣੇ ਟੂਲ ਬਣਾ ਲੈਣੇ ਚਾਹੀਦੇ ਨੇ ਤੇ ਇਸ ਤਰ੍ਹਾਂ ਐਕਸਰਸਾਈਜ਼ ਵੀ ਹੋਊ ਤੇ ਖੇਤ ਵੀ ਵਧੀਆ ਬਣੂਗਾ। ਤੇ ਆਪਾਂ ਤਾਂ ਹੁਣ ਵੀਡੀਓ ਬਣਾਉਣ ਕਰਕੇ ਹੌਲੀ ਹੌਲੀ ਤੁਰੇ ਆ, ਪਰ ਆਪਾਂ ਜੋ ਸਪੀਡ ਤੇ ਤੇਜ਼ ਤੁਰਦੇ ਹੁਣ ਆਪਾਂ ਤੇਜ਼ ਸਪੀਡ ਤੇ ਬਣਾਵਾਂਗੇ। ਇਸ ਤਰ੍ਹਾਂ ਆਪਾਂ ਤੁਰੇ ਚਲੇ ਜਾਣਾ। ਆਹ ਦੇਖੋ, ਤੇ ਇਹਨੇ ਆਹ ਲਓ, ਕੋਈ ਜ਼ਿਆਦਾ ਜ਼ੋਰ ਨਹੀਂ ਲੱਗਦਾ। ਕੁਦਰਤੀ ਖੇਤ ਦੀ ਮਿੱਟੀ ਬੜੀ ਪੋਲੀ ਹੁੰਦੀ ਆ, ਇਸ ਤਰ੍ਹਾਂ ਨਹੀਂ ਹੈਗਾ ਵੀ ਇੱਥੇ ਬੰਦੇ ਦੀ ਜਾਨ ਹੀ ਨਿਕਲ ਜਾਣੀ ਆ। ਲਓ, ਆਪਾਂ ਕੋਈ ਦੱਬ ਕੇ ਨਹੀਂ ਲਾ ਰਹੇ, ਸਿਰਫ ਖਿੱਚ ਰਹੇ ਹਾਂ।
ਆਹ ਲਓ, ਜੇ ਦੱਬ ਕੇ ਲਾਉਣਾ ਤਾਂ ਇਹਨੂੰ ਉੱਚਾ ਨੀਵਾਂ ਕਰ ਦੇਣਾ, ਤਾਂ ਉਸ ਤਰ੍ਹਾਂ ਚੱਲ ਪੈਣਾ। ਲਓ, ਜੇ ਨਹੀਂ ਵੀ ਕਿਤੇ ਲੱਗੂ ਤਾਂ ਅਗਲੀ ਵਾਰੀ ਲੱਗ ਜੂ। ਤੇ ਮਿੱਟੀ ਨੂੰ ਆਪਾਂ ਨੇ ਹਵਾ ਲੈਣ ਵਾਲੀ ਬਣਾਉਣਾ ਤੇ ਨਦੀਨਾਂ ਤੋਂ ਛੁਟਕਾਰਾ ਤੇ ਪਾਣੀ ਬੱਚਤ ਕਰਨੀ ਆ ਬਸ। ਆਹ ਲਓ, ਗੁਡਾਈ ਹੋ ਗਈ। ਹੁਣ ਇਹ ਜਗ੍ਹਾ ਜੇ ਇਹਨੂੰ ਦੂਏ ਤੀਏ ਦਿਨ ਪਾਣੀ ਲੱਗਣਾ ਦੀ ਭਾਵੇਂ ਉਹ ਕਿੰਨਾ ਲੇਟ ਲਾ ਦਈਏ, ਉਹ ਝੱਲ ਸਕਦਾ। ਇਹ ਤਾਂ ਕਿਸਾਨ ਤੇ ਨਿਰਭਰ ਕਰਦੇ ਵੀ ਉਹਨੇ ਕਦ ਪਾਣੀ ਲਾਉਣਾ। ਸੋ ਇਸ ਤਰ੍ਹਾਂ ਆਪਾਂ Kudrati kheti 'ਚ ਪਾਣੀ ਬੱਚਤ ਕਰ ਸਕਦੇ ਹਾਂ ਤੇ ਆਪਣੀ ਫਸਲਾਂ ਨੂੰ ਵਧੀਆ ਬਣਾ ਸਕਦੇ ਹਾਂ, ਵਾਤਾਵਰਨ ਬਚਾ ਸਕਦੇ ਹਾਂ ਤੇ ਉਹ ਜਿਹੜੀ ਫਸਲ ਆ ਉਹ ਤੋਂ ਆਪਾਂ ਵੱਧ ਝਾੜ ਲੈ ਸਕਦੇ ਹਾਂ। ਇਹ ਨਹੀਂ ਹੈਗਾ ਵੀ Kudrati kheti ਝਾੜ ਘਟਦਾ, ਪਰ ਝਾੜ ਵੱਧਦਾ। ਸੋ ਕਿਸਾਨ ਵੀਰੋ, ਕਿਉਂਕਿ ਇਹਦਾ ਹੁਣ ਜਦੋਂ ਆਪਾਂ ਛੱਲੀਆਂ ਤੋੜਾਂਗੇ ਉਦੋਂ ਹੀ ਪਤਾ ਲੱਗਣਾ ਵੀ ਝਾੜ ਕਿੰਨਾ ਵੱਧਦਾ, ਕਿੰਨਾ ਲੋਬੀਆ ਲੱਗਦਾ, ਕਿਉਂਕਿ ਜਿੰਨੀ ਗੋਡੀ ਓਨੀ ਡੋਡੀ ਸਾਡੇ ਬਜ਼ੁਰਗਾਂ ਦੀ ਕਹਾਵਤ ਹੁੰਦੀ ਸੀ। ਉਹ ਗੁਡਾਈ ਨੂੰ ਇਸ ਤਰ੍ਹਾਂ ਮੰਨਦੇ ਸਨ। ਆਹ ਲਓ, ਆਹ ਗੁਡਾਈ ਹੋ ਜਾਣੀ ਆ, ਬਾਅਦ ਵਿੱਚ ਹੋਰ ਗੁਡਾਈ ਕਰ ਦਾਂਗੇ, ਡਬਲ ਗੁਡਾਈ ਹੋ ਜਾਣੀ ਆ, ਕਿੱਲ ਟਿਕ ਜਾਣੀ ਆ, ਪਾਣੀ ਨੇ ਮੰਗਣਾ ਨਹੀਂ। ਜੇ ਆਪਣੀ ਕੈਮੀਕਲ ਜਾਂ ਦੂਜੀ ਹਰੀ ਕ੍ਰਾਂਤੀ ਖੇਤੀ ਹੁੰਦੀ ਤਾਂ ਦੂਏ ਦਿਨ ਤੀਏ ਦਿਨ ਪਾਣੀ ਚਾਹੀਦਾ ਸੀ, ਤਾਪਮਾਨ ਕਾਫੀ ਵਧਿਆ ਹੋਇਆ। ਸੋ ਇਸ ਤਰ੍ਹਾਂ ਆਪਾਂ ਆਪਣੀ Kudrati kheti ਵਿੱਚ ਖੁਦ ਮਿਹਨਤ ਕਰਕੇ ਕੋਈ ਹੋਰ ਖਰਚਾ ਨਹੀਂ ਕਰਦੇ, ਕਿਉਂਕਿ ਨਾ ਮਸ਼ੀਨਰੀ ਦਾ ਖਰਚਾ ਕਰਦੇ ਹਾਂ, ਨਾ ਲੇਬਰ ਦਾ, ਤੇ ਆਪਣੇ ਹੱਥੀਂ ਮਿਹਨਤ ਕਰੀਦੀ ਹੈ। ਸੋ ਉਸ ਤਰ੍ਹਾਂ ਆਪਾਂ Kudrati kheti 'ਚ ਆਪਣੀ ਮਿੱਟੀ ਨਾਲ ਜੁੜ ਕੇ ਆਪਣੀ ਮਿੱਟੀ ਨੂੰ ਵਧੀਆ ਬਣਾ ਸਕਦੇ ਹਾਂ ਤੇ ਜਿਹੜਾ ਭੋਜਨ ਆ ਪੂਰਾ ਸਵਾਦ ਹੋਊਗਾ। ਇਹ ਨਹੀਂ ਹੈਗਾ ਵੀ ਘੱਟ ਸਵਾਦ ਹੋਊਗਾ। ਜਿੰਨੇ ਨਿਊਟ੍ਰੀਸ਼ਨ ਮਿੱਟੀ 'ਚ ਵੱਧ ਹੋਣਗੇ, ਖੁਰਾਕੀ ਤੱਤ ਵੱਧ ਹੋਣਗੇ, ਉਨਾ ਹੀ ਸਾਡਾ ਉਪਜ ਆ ਜੋ ਜ਼ਿਆਦਾ ਸਵਾਦ ਹੋਊਗੀ। ਸੋ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਕਰਾਂਗੇ ਵੀ ਜਿਹੜੀ Kudrati kheti ਆ ਇੱਕ ਫਸਲ ਨਾਲ ਨਾ ਕੀਤੀ ਜਾਵੇ, ਰਲਵੀਂ ਕੀਤੀ ਜਾਵੇ ਤੇ ਦਾਲ ਵਾਲੀਆਂ ਸਬਜ਼ੀਆਂ ਹਰੇਕ ਫਸਲ ਦੇ ਵਿੱਚ ਫਿੱਟ ਕਰਨ ਦੀ ਆਦਤ ਬਣਾਈਏ। ਇਸ ਸਮੇਂ ਸਭ ਤੋਂ ਸੌਖੀ ਫਸਲ ਲੋਬੀਆ ਆ। ਲੋਬੀਆ ਦਾ ਰੇਟ ਵੀ ਵਧੀਆ ਰਹਿੰਦਾ ਤੇ ਨਾਈਟ੍ਰੋਜਨ ਵੀ ਧਰਤੀ 'ਚ ਵਧੀਆ ਫਿੱਟ ਕਰ ਦਿੰਦਾ ਤੇ ਡਿਮਾਂਡ ਵੀ ਕਾਫੀ ਜ਼ਿਆਦਾ, ਕਿਉਂ ਜਿਹੜੀ ਹੁਣ ਬਰੀਕ ਚੀਜ਼ ਆ ਤੇ ਲੇਬਰ ਮਹਿੰਗੀ ਹੋਣ ਕਰਕੇ ਕਿਸਾਨ ਬੀਜਦੇ ਵੀ ਘੱਟ ਨੇ ਤੇ ਉਹਨਾਂ ਚੀਜ਼ਾਂ ਦੀ ਤੜਾਈ ਔਖੀ ਆ, ਇਸ ਲਈ ਉਹਨਾਂ ਦਾ ਰੇਟ ਵੀ ਵਧੀਆ ਰਹਿੰਦਾ। ਸੋ ਇਸ ਤਰ੍ਹਾਂ ਆਪਾਂ ਹੁਣ ਇਹਦੀ ਬੱਤਰ ਦੀ ਗੁਡਾਈ ਕੀਤੀ ਆ। ਪਹਿਲਾਂ ਜਿਹੜੀ ਪੁਰਾਣੀ ਵੀਡੀਓ 'ਚ ਸੋਕੇ ਦੀ ਸੀਗੀ, ਜਦੋਂ ਬਰਸਾਤ ਤੋਂ ਆਪਾਂ ਗਿੱਲੀ ਮਿੱਟੀ ਨੂੰ ਕਿਵੇਂ ਗੁੱਡਣਾ, ਕਿਉਂਕਿ ਬਰਸਾਤ ਵਿੱਚ ਨਦੀਨ ਕੰਟਰੋਲ ਨਹੀਂ ਹੁੰਦੇ, ਵੱਤ ਆਉਣਾ ਨਹੀਂ ਤੇ ਲੋਕ ਗੁਡਾਈ ਨਹੀਂ ਕਰ ਸਕਦੇ ਕਿਸਾਨ ਵੀਰ। ਜੇ ਉਹਨਾਂ ਕੋਲ ਐਸੇ ਟੂਲ ਹੋਣ, ਜੇਕਰ ਮੀਂਹ ਪਿਆ, ਥੋੜ੍ਹਾ ਥੋੜ੍ਹਾ ਪੈਰ ਧੁੱਸਣ ਤੇ ਹਟਿਆ, ਉਹ ਟੂਲ ਆਪਣੇ ਉਸ ਤਰ੍ਹਾਂ ਵੀ ਚੱਲਦੇ ਸਨ। ਉਹ ਮਤਲਬ ਜਿਵੇਂ ਕੱਛੂ ਹਲ ਹੁੰਦਾ, ਉਸ ਤਰ੍ਹਾਂ ਦੀ ਬਣਤਰ ਨਾਲ ਬਣਾਏ ਗਏ ਨੇ। ਸੋ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।